ਲੰਬੀ ਹਲਕੇ ਦੇ ਪਿੰਡ ਸਰਾਵਾਂ ਬੋਦਲਾਂ ਦੇ ਨਿਵਾਸੀ ਨਿਸ਼ਾਨ ਸਿੰਘ ਵੱਲੋਂ ਐਨ ਮੁੱਦੇ ਉਠਾਏ ਜਾ ਰਹੇ ਨੇ ਨਸ਼ਿਆਂ ਨੂੰ ਲੈ ਕੇ, ਹੋਰ ਵੀ ਕਈ ਤਰ੍ਹਾਂ ਦੇ ਮੁੱਦੇ ਹਨ। ਕੀ ਕਹਿੰਦੇ ਨੇ, ਸੁਣਦੇ ਹਾਂ, ਕਰਦੇ ਹਾਂ ਗੱਲਬਾਤ। ਕੀ ਕਹਿੰਦੇ ਨੇ ਨਿਸ਼ਾਨ ਸਿੰਘ?
ਸਿੱਖੀ ਦਾ ਕੰਮ ਖਤਮ ਹੀ ਹੋਇਆ ਪਿਆ ਜੀ, ਕੋਈ ਇਕੱਠ ਹੀ ਨਹੀਂ ਰਹਿ ਗਿਆ ਜੀ। ਇਹਨਾਂ ਸਭ ਮਲੀਆ ਮੇਟ ਕਰਕੇ ਰੱਖਤਾ, ਆਪੋ ਆਪਣੀਆਂ ਜਥੇਬੰਦੀਆਂ ਬਣਾ ਕੇ ਆਪੋ ਆਪਣੀਆਂ ਅਹੁਦੇਦਾਰੀਆਂ ਭਾਲਦੇ ਜੀ। ਕੋਈ ਆਂਦਾ ਮੈਂ ਮੁੱਖ ਮੰਤਰੀ ਬਣ ਜਾਂ, ਕੋਈ ਕੁਛ। ਇਹਨਾਂ ਨੂੰ ਸਿੱਖੀ ਨਾਲ ਕਿਸੇ ਨੂੰ ਕੋਈ ਮਸਲਾ ਦੇਣਾ ਲੈਣਾ ਨਹੀਂ ਹੈਗਾ।
ਨਹੀਂ, ਗੱਲਾਂ ਤਾਂ ਵੱਡੀਆਂ ਵੱਡੀਆਂ ਕਰ ਰਹੇ ਜੀ, ਫਲਾਣਾ ਐ ਹਟਾਤਾ ਜੀ, ਦਰਬਾਰ ਸਾਹਿਬ ਤੋਂ ਐ ਕਰਤਾ ਜੀ, ਬਹੁਤ ਗੱਲਾਂ ਕਰ ਰਹੇ ਹੈ।
ਇਹਨਾਂ ਕੋਲ ਸਰਵਾ ਹੀ ਹੈ ਨਹੀਂਗਾ ਜੀ ਕਿਸੇ ਕੋਲ, ਨਾ ਕਿਸੇ ਦਾ ਪਤਾ ਕੋਈ ਕੀ ਕਰਨ ਡਿਆ। ਕੋਈ ਮੁਸਲਮਾਨ ਕਿੰਨੇ ਆ ਸਾਡੇ ਪੰਜਾਬ 'ਚ, ਹਿੰਦੂ ਕਿੰਨੇ ਆ, ਸਿੱਖ ਕਿੰਨੇ ਆ, ਚਾਹੇ ਈਸਾਈ ਕਿੰਨੇ ਆ, ਇਹਨਾਂ ਨੂੰ ਕੋਈ ਪਤਾ ਹੀ ਨਹੀਂ। ਇਹ ਤੇ ਹਵਾਵਾਂ ਦੇ ਵਿੱਚ ਉੱਡਦੇ ਫਿਰਦੇ ਆ। ਆ YouTube ਤੇ ਚਾਰ ਦਿਨ ਜਿਹਨੂੰ ਵੱਧ ਕਮੈਂਟ ਆਉਣ ਲੱਗ ਪੈਂਦੇ, ਉਹ ਆਂਦਾ ਮੈਂ ਹੀ ਹੈਗਾ ਪੰਜਾਬ ਦੇ ਵਿੱਚ, ਬਾਕੀ ਤਾਂ ਐਵੇਂ ਹੀ ਤੁਰੇ ਫਿਰਦੇ ਜੀ।
ਗੱਲਾਂ ਕਰਦੇ ਐ, ਹੁਣ ਕਈ ਜਥੇਦਾਰ ਸਾਹਿਬ ਬੈਠੇ ਬੋਲਦੇ ਐ, ਜਿਵੇਂ ਹੁਣ ਦਰਬਾਰ ਸਾਹਿਬ ਦੇ ਜਥੇਦਾਰ ਜੀ ਹੋ ਗਏ, ਕਈ ਇਹੋ ਜਿਹੇ ਮੁੱਦੇ ਲੈ ਕੇ ਚੱਲੇ ਵੀ ਸਿੱਖੀ ਵੱਲ ਬਈ ਕਿਸੇ ਦਾ ਧਿਆਨ ਨਹੀਂ ਰਹਿ ਗਿਆ।
ਸਹੀ ਮੁੱਦਾ ਅੱਜ ਤੱਕ ਕਿਸੇ ਨੇ ਚੱਕਿਆ ਹੀ ਨਹੀਂ ਜੀ। ਨਾ ਇਹਨਾਂ ਨੂੰ ਪਤਾ, ਇਹਨਾਂ ਮੁੱਦਿਆਂ ਮੱਦਿਆਂ ਦਾ ਮਸਲਾ ਨਹੀਂ ਹੈਗਾ। ਇਹਨਾਂ ਨੂੰ ਆਪਦੀਆਂ ਚੌਧਰੀਆਂ ਚਾਹੀਦੀਆਂ। ਅਕਾਲੀ ਦਲ ਹੈਗਾ ਸੀ ਪਹਿਲਾਂ, ਉਹ ਵੀ ਉਹ ਆਵੇ ਦੀ ਪਾਟਣ ਕਰਕੇ ਕੰਮ ਖਤਮ ਕਹਾਣੀ ਹੋਈ ਪਈ ਜੀ। ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਪੰਜਾਬ ਦੇ ਵਿੱਚ ਹਿੰਦੂ ਕਿੰਨੇ ਆ, ਸਿੱਖ ਕਿੰਨੇ ਆ। ਮੈਂ ਦੱਸਦਾ ਤੁਹਾਨੂੰ, ਤੀਹ ਪਰਸੈਂਟ ਆਪਣੇ ਈਸਾਈ ਨੇ ਪੰਜਾਬ ਦੇ ਵਿੱਚ, ਪੰਦਰਾਂ ਪਰਸੈਂਟ ਨਾਨਕਸਰੀਏ ਤੇ ਆ ਜਿਹੜਾ ਦਾਦੂਵਾਲ ਹੋ ਗਿਆ, ਇਹਨਾਂ ਦੇ ਢੱਡਰੀਆਂ ਵਾਲਾ ਹੋ ਗਿਆ, ਵੀਹ ਪਰਸੈਂਟ ਹੈਗੇ ਆ ਬਿਆਸਾਂ ਵਾਲੇ, ਵੀਹ ਪਰਸੈਂਟ ਹੈਗੇ ਆ ਸਰਸੇ ਵਾਲੇ, ਬਾਕੀ ਹਿੰਦੂ ਵੀ ਹੈਗੇ, ਮੁਸਲਮਾਨ ਵੀ ਹੈਗੇ, ਭਈਏ ਵੀ ਹੈਗੇ ਪੰਜ ਪਰਸੈਂਟ ਆਪਣੇ। ਇਹ ਸਿੱਖ ਕੌਮ ਰਹਿ ਕਿੱਥੇ ਗਈ?
ਪੰਜਾਬ ਦੇ ਵਿੱਚ ਮੁੱਦੇ ਤਾਂ ਵੱਡੇ ਵੱਡੇ ਐ, ਪਰ ਜੋ ਟਾਈਮ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਪਾਰਟੀ ਦਾ ਸੀਗਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਮੇਂ ਸਹੀ ਸੀ। ਹੁਣ ਤਾਂ ਜੋ ਖਲਾਰਾ ਪਿਆ ਹੈ, ਬਾਦਲ ਪਾਰਟੀ ਖਤਮ ਹੁੰਦੀ ਦਿਖਾਈ ਦੇ ਰਹੀ ਹੈ।
ਹੁਣ ਤਾਂ ਜੀ ਸਾਰਾ ਕੁਛ, ਸਾਰੀ ਕੋਈ ਵੀ ਪਾਰਟੀ ਨਹੀਂ ਹੈਗੀ ਜਿਹੜੀ ਸਿੱਖ ਕੌਮ ਨੂੰ ਸੰਭਾਲ ਸਕੇ। ਨਾ ਕੋਈ ਉਹਨਾਂ ਦੀਆਂ ਸੋਚਾਂ ਹੀ ਹੈਗੀਆਂ, ਨਾ ਭਾਈ ਅੰਮ੍ਰਿਤਪਾਲ ਦੇ ਜਿਹੜੇ ਬਣਾਈ ਖੜੇ, ਨਾ ਉਹਨਾਂ ਦੀ, ਨਾ ਸਿਮਰਜੀਤ ਮਾਨ ਦੀ, ਨਾ ਅਕਾਲੀ ਦਲ ਦਾ। ਮੈਂ ਅਕਾਲੀ ਦਲ ਨਾਲ ਰਿਹਾ, ਮੈਨੂੰ ਪਤਾ ਹੈ, ਪਰ ਅੱਜ ਤੱਕ ਪਿੰਡਾਂ ਦੇ ਪਿੰਡ ਲੈਵਲ ਤੇ ਆਣ ਕੇ ਕਿਸੇ ਗਰੀਬ ਨੂੰ ਨਹੀਂ ਪੁੱਛਿਆ। ਜੇ ਕੋਈ ਸਿੱਖ ਬੱਚਾ ਨਾ ਉਹਨੂੰ ਪੁੱਛਿਆ ਇਹਨਾਂ ਗਾਂਹ, ਇਹਨਾਂ ਨੂੰ ਇਹ ਪਤਾ ਹੀ ਨਹੀਂ ਆਪਣੀ ਸਿੱਖ ਕੌਮ ਕਿੰਨੀ ਰਹਿ ਗਈ ਤੇ ਬਾਕੀ ਬਰਾਦਰੀਆਂ ਕਿੰਨੀਆਂ ਰਹਿ ਗਈਆਂ। ਆ ਮੈਂ ਤੁਹਾਨੂੰ ਦੱਸਿਆ, ਸਿੱਖ ਕੌਮ ਸਿਰਫ ਅੱਠ ਸੱਤ ਪਰਸੈਂਟ ਰਹਿ ਗਈ ਏ ਤੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਅੱਜ ਤੱਕ ਪਿੰਡ ਦੇ ਵਿੱਚ ਖੜਾ ਕੌਣ ਏ? ਭਾਈ ਅੰਮ੍ਰਿਤਪਾਲ ਦਾ ਵੀ ਬੰਦਾ ਕੋਈ ਨਹੀਂ ਆਣ ਕੇ ਪਿੰਡਾਂ ਦੇ ਵਿੱਚ ਖੜਾ ਅਜੇ ਤੱਕ, ਚਾਹੇ ਕੋਈ ਸਿੱਖ ਕੌਮ ਦਾ ਚੰਗਾ ਮੁੱਦਾ ਉਠਾਇਆ ਹੋਵੇ। ਕੋਈ ਮੁੱਦਾ ਮੁੱਦਾ ਵੱਲੇ ਤਾਂ ਹਿਸਾਬ ਹੀ ਹੈ ਨਹੀਂਗਾ। ਭਗਵੰਤ ਮਾਨ ਨੂੰ ਤਿੰਨ ਸਾਲ ਹੋ ਗਏ ਆ, ਕੋਈ ਸਿੱਖ ਕੌਮ ਦਾ ਬੰਦਾ ਉੱਠ ਕੇ ਭਗਵੰਤ ਮਾਨ ਨੂੰ ਇਹ ਨਹੀਂ ਕਿਹਾਗਾ ਤੁਸੀਂ ਪੰਜਾਬ ਵਾਸਤੇ ਸਾਡੇ ਵਾਸਤੇ ਕਰਦੇ ਕੀ ਪਏ ਜੇ। ਕੋਈ ਉਹਨੂੰ ਸਵਾਲ ਹੀ ਕਰਨ ਵਾਲਾ ਹੈ ਨਹੀਂਗਾ, ਤੇ ਉਹਨਾਂ ਦਾ ਆਪਦੀ ਮਰਜ਼ੀ ਫਿਰ ਕਰਨੀ। ਅੱਗੇ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹਨੇ ਕੁਝ ਵੀ ਨਹੀਂ ਕੀਤਾ। ਕਿਸੇ ਨੇ ਅੱਜ ਤੱਕ ਉਹਨੂੰ ਸਵਾਲ ਜਵਾਬ ਕੀਤਾ ਸੀ?
ਫਿਰ ਕਰੂ ਕੌਣ? ਇਹ ਤਾਂ ਆਪੋ ਆਪਣੀਆਂ ਆਪਦੀਆਂ ਚੌਧਰੀਆਂ ਪਿੱਛੇ ਲੜਨ ਡਏ ਨੇ, ਤਾਂ ਸਿੱਖ ਕੌਮ ਦਾ ਕੀ ਬਣੂ? ਲੋਕਾਂ ਗਰੀਬ ਜਿਹੜੇ ਘਰੇ ਰੋਟੀ ਤੋਂ ਤੰਗ ਹੋਏ ਖੜੇ ਨੇ ਜੀ, ਹੁਣ ਉਹ ਕਿੱਧਰ ਜਾਣਗੇ ਜੀ?
ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਇਆ ਗਿਆ ਹੈ, ਹੁਣ ਸਾਰੇ ਮੁੱਦੇ ਚੱਕਣ ਲੱਗ ਪਏ, ਗੱਲਾਂ ਕਰਨ ਲੱਗ ਪਏ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਰਿਆਣੇ ਦੇ ਵਿੱਚ ਕਬਜ਼ਾ ਹੋ ਗਿਆ ਜੀ ਆਰਐਸਐਸ ਦਾ, ਦਿੱਲੀ 'ਚ ਹੋ ਗਿਆ, ਪਟਨਾ ਸਾਹਿਬ ਹੋ ਗਿਆ, ਹਜ਼ੂਰ ਸਾਹਿਬ ਹੋ ਗਿਆ ਜੀ। ਇੱਕ ਗਿਆਨ ਗੋਦੜੀ ਸਾਹਿਬ ਸਾਡਾ ਢਾਇਆ ਗਿਆ, ਅਜੇ ਤੱਕ ਇੱਕ ਵੀ ਮੂੰਹ ਦੇ ਇਹਨਾਂ ਦੇ ਵਿੱਚੋਂ ਲਫ਼ਜ਼ ਨਹੀਂ ਨਿਕਲਿਆ। ਇਹ ਕਹਿੰਦੇ ਸਾਡੇ ਸਿੱਖ ਪੰਥ ਦੇ ਆਗੂ ਨੇ, ਇਹ ਆਪਦੇ ਢਿੱਡਾਂ ਵਾਸਤੇ ਆਪਦੇ ਘਰਾਂ ਨੂੰ ਖਿੱਚਣ ਡਏ। ਇਹਨਾਂ ਸਿੱਖ ਪੰਥ ਦਾ ਇੱਕ ਵੀ ਮੁੱਦਾ ਅਜੇ ਤੱਕ ਨਹੀਂ ਚੱਕਿਆ, ਕੱਲਾ ਅਕਾਲੀ ਦਲ ਨੂੰ ਟਾਰਗੇਟ ਕਰਨ ਡਏ ਨੇ। ਉਹ ਖਤਮ ਹੋ ਜਾਏਗਾ, ਇਹ ਵੀ ਖਤਮ ਹੋ ਜਾਣਗੇ, ਰਾਜ ਕਰ ਜਾਣਗੇ ਦਿੱਲੀ ਵਾਲੇ, ਤਾਂ ਕੀ ਕੱਢ ਲੈਣਗੇ? ਉਹ ਕਰਨਾ ਹੈ ਜੀ, ਹੁਣ ਟਾਈਮ ਆ ਗਿਆ ਉਹਨਾਂ ਕੋਲ। ਜੇ ਉਹ ਸਿਆਸਤ ਦੇ ਵਿੱਚ ਚੰਗੇ ਸੋਚਣ ਵਾਲੇ ਹੋਏ ਨਾ ਬੀਜੇਪੀ ਦੇ ਕੋਲ ਬੰਦੇ, ਬੀਜੇਪੀ ਸਰਕਾਰ ਗਾਂਹ ਬਣਾਏਗੀ, ਚਾਹੇ ਕਾਂਗਰਸ ਬਣਾਏਗੀ, ਇਹਨਾਂ ਦੇ ਪੱਲੇ ਕਿਸੇ ਦੇ ਕੁਝ ਵੀ ਨਹੀਂ ਰਹਿਣਾ ਜੀ।
ਨਹੀਂ, ਗੱਲਾਂ ਤਾਂ ਕਰਦੇ ਆ ਵੀ ਬੀਜੇਪੀ ਵਾਲੇ ਵੀ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਉਹ ਕਿਵੇਂ ਬਣਾਉਣਗੇ ਸਰਕਾਰ ਜਦੋਂ ਬੀਜੇਪੀ ਦੇ ਵਿੱਚ ਆਪਸ ਵਿੱਚ ਹੀ ਫੁੱਟ ਦੋ ਫੁੱਟ ਹੈ?
ਬਾਬੇ ਉਹਨਾਂ ਦੇ ਜੀ, ਉਹ ਜਿਹੜਾ ਸਰਸੇ ਵਾਲਾ ਵੀ ਬਾਬਾ ਉਹਨਾਂ ਦਾ, ਉਹਨਾਂ ਨੂੰ ਤਦੇ ਦੀ ਜ਼ਮਾਨਤਾਂ ਦਿੰਦੇ ਨੇ, ਅੱਜ ਤੱਕ ਇਹਨਾਂ ਦੇ ਮੂੰਹੋਂ ਇੱਕ ਵਾਰੀ ਨਹੀਂ ਨਿਕਲਿਆ ਕਿਉਂ ਜ਼ਮਾਨਤਾਂ ਉਹਨਾਂ ਨੂੰ ਮਿਲ ਰਹੀਆਂ। ਸਾਡੇ ਸਿੱਖ ਕੌਮ ਤੇ ਅੰਦਰ ਬੈਠੇ ਨੇ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ ਅੰਦਰ, ਉਹਨਾਂ ਦਾ ਮੁੱਦਾ ਇਹਨਾਂ ਕਦੀ ਉਠਾਇਆ ਹੀ ਨਹੀਂ। ਇਹ ਧਰਨਾ ਲਾਉਣ ਖਾਂ ਸਰਸੇ ਵਾਲੇ ਨੂੰ ਕਿਉਂ ਜ਼ਮਾਨਤ ਰੋਜ਼ ਦਿਹਾੜੀ ਮਿਲਦੀ ਏ? ਉਹ ਵੋਟਾਂ ਉਹਨਾਂ ਲੈਣੀਆਂ ਹੁਣ ਇੱਕ ਮਿੰਟ ਦਾ ਕੰਮ ਹੈ ਜੀ ਉਹਨਾਂ ਦਾ। ਵੋਟਾਂ ਹੀ ਬਾਬਿਆਂ ਕੋਲ ਰਹਿ ਗਈਆਂ, ਇਹਨਾਂ ਕੋਲ ਹੈਗੀ ਕੀ ਏ? ਸੱਤ ਅੱਠ ਪਰਸੈਂਟ ਹੈਗੇ ਨੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਅਕਾਲ ਤਖਤ ਦਾ ਜਥੇਦਾਰ ਚਲੋ ਬਦਲਣਾ ਕਿ ਨਹੀਂ ਬਦਲਣਾ ਉਹਦੇ ਨਾਲ ਮੇਰਾ ਮਸਲਾ ਨਹੀਂ। ਹੁਣ ਜਿਹੜੇ ਵੀ ਬਣ ਗਏ, ਮੈਂ ਨਾ ਸਾਰਿਆਂ ਨੂੰ ਉੱਥੇ ਅਕਾਲ ਤਖਤ ਦੇ ਉੱਤੇ ਖਲੋ ਕੇ ਸਾਰਿਆਂ ਨੂੰ ਹੁਕਮ ਕਰਨਾ, ਭਾਵੇਂ ਕੋਈ ਢੀਂਡਸਾ ਹੈ, ਭਾਵੇਂ ਕੋਈ ਦਾਦੂਵਾਲ, ਭਾਵੇਂ ਕੋਈ ਵੀ, ਸਾਰਿਆਂ ਨੂੰ ਇੱਕ ਕਰਨਾ ਜੇ ਸਿੱਖ ਕੌਮ ਨੂੰ ਬਚਾਉਣਾ, ਨਹੀਂ ਤੇ ਸਿੱਖ ਕੌਮ ਅੱਠ ਸੱਤ ਸਾਲ ਰਹਿ ਗਏ ਆ, ਨਹੀਂ ਤੇ ਖਤਮ ਕਰ ਦੇਣਾ ਇਹਨਾਂ ਸਾਰਾ ਕੁਝ।
ਇੱਕ ਪਾਸੇ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਸੁਣਨ ਚ ਆਇਆ ਵੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਣ ਜਾ ਰਿਹਾ ਹੈ।
ਨਹੀਂ ਹੁੰਦਾ ਜੀ। ਉਹਨਾਂ ਆਖਣਾ ਅਸੀਂ ਮੁੱਖ ਮੰਤਰੀ ਬਣਨਾ, ਅਕਾਲੀ ਦਲ ਨੇ ਅਸੀਂ ਬਣਨਾ, ਨਹੀਂ ਬਣਨਾ ਜੀ, ਇਹਨਾਂ ਦਾ ਸਿਸਟਮ ਨਹੀਂ ਸੈੱਟ ਹੋਣਾ ਜੀ। ਉਹ ਚੀਜ਼ ਨਹੀਂ ਰਹੇਗੀ ਜਿਹੜੀ ਪਹਿਲਾਂ ਅਕਾਲੀ ਦਲ ਹੈਗਾ ਸੀ।
ਨਹੀਂ
ਹੁਣ ਕੋਈ ਜੂਸ ਦਾ ਬੋਲਦਾ ਹੀ ਨਹੀਂ ਪਿਆ ਜੀ ਪਿੰਡਾਂ ਦੇ ਵਿੱਚ। ਮਜੀਠੀਆ ਸਾਹਿਬ ਬੋਲਦਾ, ਵਿਰਸਾ ਸਿੰਘ ਵਲਟੋਹਾ ਬੋਲਦਾ, ਚਾਹੇ ਦੋ ਬੰਦੇ ਹੋਰ ਬੋਲਦੇ, ਚਾਹੇ ਸੁਖਬੀਰ ਬਾਦਲ ਬੋਲਦਾ, ਬਾਕੀ ਪੰਜਾਬ ਕਿੱਥੇ ਆ ਅਕਾਲੀ ਦਲ ਦਾ?
ਨਹੀਂ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੇ ਐ ਤੇ ਹੁਣ ਮੁੱਦੇ ਚੱਕਦੇ ਐ, ਕੀ ਕਾਰਨ ਹੈ?
ਕੋਈ ਵੀ ਨਹੀਂ ਜੀ, ਇਹ ਕੰਧਾਂ ਨੂੰ ਟੱਕਰਾਂ ਮਾਰਨ ਵਾਲੀਆਂ ਗੱਲਾਂ ਆਈਆਂ ਖੜੀਆਂ, ਹੁਣ ਕੋਈ ਕਿਸੇ ਨੂੰ ਸਮਝ ਨਹੀਂ ਆਉਂਦੀ ਪਈ, ਸਭ ਕੋ ਖੇਡ ਖਿੱਲਰ ਗਈ ਏ ਜੀ। ਹੁਣ ਤੇ ਜਦੋਂ ਕੋਈ ਟਾਈਮ ਆਏਗਾ ਜੀ ਉਦੋਂ ਵੇਖਾਂਗੇ, ਜਦੋਂ ਜੇ ਇਕੱਠੇ ਹੋਣਗੇ ਤਾਂ, ਨਹੀਂ ਤੇ ਨਹੀਂ, ਅੱਜ ਵੀ ਖਤਮ ਕੱਲ੍ਹ ਵੀ ਖਤਮ ਹੈ ਜੀ। ਇਹ ਹੋਰ ਕੋਈ ਰਾਜ ਕਰੇਗਾ, ਇਹਨਾਂ ਨੂੰ ਕਿਸੇ ਨੂੰ ਰਾਜ ਨਹੀਂ ਮਿਲਣਾ, ਨਾ ਬੀਜੇਪੀ ਨੂੰ ਮਿਲੇ ਨਾ ਅਕਾਲੀ ਦਲ ਨੂੰ ਮਿਲੇ, ਕਾਂਗਰਸ ਦੀ ਆ ਜੇ, ਭਾਵੇਂ ਭਗਵੰਤ ਮਾਨ ਦੀ ਸਰਕਾਰ ਆ ਜੇ, ਇਹਨਾਂ ਦੀ ਨਹੀਂ ਆਉਂਦੀ।
ਨਹੀਂ, ਹੁਣ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਰੱਖਦੇ ਹੋ?
ਮੈਂ ਕਿਸੇ ਨਾਲ ਨਹੀਂ ਰੱਖਦਾ ਜੀ, ਮੈਂ ਅਕਾਲੀ ਦਲ ਨਾਲ ਹਾਂ। ਮੈਂ ਹੁਣ ਲੋਕਲ ਹਾਂ, ਅੜਤਾਲੀ ਸਾਲ ਹੋ ਗਏ ਲੋਕਾਂ ਮਗਰ ਧੱਕੇ ਖਾ ਖਾ ਕੇ। ਹੁਣ ਆਪਦੀ ਮਰਜ਼ੀ ਨਾਲ ਵੋਟਾਂ ਜਦੋਂ ਆਈਆਂ ਉਦੋਂ ਚੁੱਪ ਕਰਕੇ ਪਾ ਦਿਆਂ ਕਰਾਂਗੇ ਜਿਹੜਾ ਵੀ ਚੰਗਾ ਲੱਗਿਆ, ਜੇ ਨਾ ਚੰਗਾ ਲੱਗਿਆ ਤੇ ਨੋਟਾਂ ਨੂੰ ਪਾ ਦਿਆਂਗੇ, ਲੋੜ ਹੀ ਨਹੀਂ ਇਹਨਾਂ ਨੂੰ ਕਿਸੇ ਨੂੰ ਪਾਉਣ ਦੀ।
ਜੀ, ਪਹਿਲਾਂ ਤੁਸੀਂ ਸਿਰ ਕੱਢ ਆਗੂ ਸੀਗੇ ਅਕਾਲੀ ਦਲ ਦੇ, ਕੀ ਕਾਰਨ ਬਣਿਆ ਹੁਣ ਤੁਸੀਂ ਜਿਹੜਾ ਅਕਾਲੀ ਦਲ ਤੋਂ ਪਿੱਛੇ ਹਟਦੇ ਜਾ ਰਹੇ ਹੋ?
ਬੜੀ ਮਿਹਨਤ ਕੀਤੀ ਜੀ ਮੈਂ ਅਕਾਲੀ ਦਲ ਵੱਲੇ, ਕੋਈ ਇਹੋ ਜਿਹਾ ਧਰਨਾ, ਇਹੋ ਜਿਹਾ ਕੋਈ ਮੈਂ ਕੁਛ ਮੈਂ ਕਹਿ ਹੀ ਨਹੀਂ ਸਕਦਾ ਜੀ ਕਿੱਥੇ ਨਹੀਂ ਮੈਂ ਗਿਆ ਅਕਾਲੀ ਦਲ ਪਿੱਛੇ। ਲੜਨ ਵਾਸਤੇ ਵੀ ਗਏ, ਭਿੜਨ ਵਾਸਤੇ ਵੀ ਗਏ, ਦਿੱਲੀ ਕੀ, ਹਰਿਆਣੇ 'ਚ ਕੀ, ਜਦੋਂ ਜਾਖੜ ਸਾਹਿਬ ਇਲੈਕਸ਼ਨ ਲੜਦਾ ਰਿਹਾ ਉਹ ਕੀ, ਚੰਡੀਗੜ੍ਹ ਕੀ, ਪਟਿਆਲੇ ਰੈਲੀਆਂ ਕੀ, ਕੋਈ ਇਹੋ ਜਿਹੀ ਰੈਲੀ ਧਰਨਾ ਕੋਈ ਛੱਡੇ ਹੀ ਨਹੀਂ ਅੱਜ ਤੱਕ। ਕੋਲੋਂ ਬੰਦੇ ਜਾਂਦੇ ਰਹੇ, ਕੋਲੋਂ ਖਰਚਾ ਕਰਦੇ ਰਹੇ, ਕੋਈ ਚਵਾਨੀ ਜਿੰਨੀ ਕਦਰ ਨਹੀਂ ਪਈਗੀ ਜੀ, ਕੋਈ ਨਹੀਂ ਪੁੱਛਦਾ ਪੁੱਛਦਾ।
ਸੋ ਹੁਣ ਤੁਸੀਂ ਕਿਸੇ ਪਾਰਟੀ ਨਾਲ ਅਟੈਚ?
ਨਾ ਨਾ ਜੀ, ਮੈਂ ਕਿਸੇ ਪਾਰਟੀ ਨਾਲ ਨਹੀਂ, ਮੈਂ ਤਾਂ ਜਿਹੜਾ ਕੋਈ ਚੰਗਾ ਬੰਦਾ ਹੋਏਗਾ ਉਹਨੂੰ ਵੋਟਾਂ ਪਾਵਾਂਗੇ, ਨਹੀਂ ਤਾਂ ਆਪਦੇ ਘਰੇ ਆ। ਹੋਰ ਮੈਂ ਆਪ ਸੰਸਥਾ ਇੱਕ ਹੀ ਬਣਾਈ ਏ, ਉਹਨਾਂ ਦੇ ਮੈਂਬਰ ਆ ਮੈਂ ਬਣਿਆ, ਉਹਨਾਂ ਨਾਲ ਆਪਦਾ ਤਾਲਮੇਲ ਰੱਖਾਂਗਾ, ਮੇਰਾ ਕਿਸੇ ਪਾਰਟੀ ਨਾਲ ਕੋਈ ਦੇਣਾ ਲੈਣਾ ਨਹੀਂ ਹੈਗਾ।
ਹੁਣ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਮੈਂ ਤਾਂ ਸਿੱਖ ਕੌਮ ਨੂੰ ਫੇਰ ਆਣਾ ਜੀ, ਇਹਨਾਂ ਨੂੰ ਇਕੱਠਿਆਂ ਕਰਨ। ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦਾ, ਲਾਸਟ ਹਥਿਆਰ ਇੱਕ ਹੀ ਰਹਿ ਗਿਆ ਸਾਡਾ ਅਕਾਲ ਤਖਤ ਦਾ ਜਥੇਦਾਰ, ਉਹਨੂੰ ਆਣਾ ਇੱਕ ਹੀ ਹੁਕਮ ਕਰਨ, ਜਿਹੜਾ ਨਹੀਂ ਮੰਨਦਾ ਉਹਨੂੰ ਫਾਰਗ ਕਰਨ। ਇਹ ਜੀ ਸਿੱਖ ਕੌਮ ਦੇ ਨੁਮਾਇੰਦੇ ਨਹੀਂ ਹੈਗੇ, ਜਿੰਨਾ ਚਿਰ ਉਹ ਦਬਕੇ ਨਹੀਂ ਮਾਰਦਾ ਉਹਨਾਂ ਚਿਰ ਕੁਛ ਨਹੀਂ ਹੋਣਾਗਾ।
ਫਿਰ ਇਹ ਇਸ ਤਰ੍ਹਾਂ ਦਾ ਅਕਾਲੀ ਦਲ ਖਤਮ ਹੋ ਚੁੱਕਿਆ ਫਿਰ।
ਖਤਮ ਹੀ ਹੈ ਜੀ। ਜਦੋਂ ਉਹਨਾਂ ਇਕੱਠਾ ਅਕਾਲ ਤਖਤ ਦਾ ਜਥੇਦਾਰ ਹੀ ਇੱਕ ਗੂੰਗਾ ਬਣਿਆ ਆ, ਕਦੀ ਦਿੱਲੀ ਬਾਰੇ ਇਹਨਾਂ ਦਾ ਬਿਆਨ ਆਇਆ, ਕਦੀ ਹਰਿਆਣੇ ਬਾਰੇ ਆਇਆ, ਕਦੀ ਹਜ਼ੂਰ ਸਾਹਿਬ, ਕਿਸੇ ਪਾਸੇ ਨਹੀਂ ਇਹਨਾਂ ਛੱਡਿਆ ਹੀ ਨਹੀਂ ਇਹਨਾਂ, ਕੱਲਾ ਪੰਜਾਬ ਨੂੰ ਟਾਰਗੇਟ ਕਰਨ ਡਿਆ ਇਕੱਲੇ ਨੂੰ। ਪਾਸੇ ਕੋਈ ਗੁਰਦੁਆਰਾ ਨਹੀਂ ਹੈਗਾ ਉੱਥੇ, ਸਾਡੀਆਂ ਸੰਸਥਾ ਨਹੀਂ, ਕਦੀ ਵੀ ਉੱਥੇ ਵੇਖਿਆ ਨਹੀਂ ਇਹਨਾਂ ਜਾ ਕੇ ਕੀ ਬਣਦਾ ਪਿਆ, ਕੀ ਬਣਾਉਂਦਾ ਪਿਆ। ਕੱਲਾ ਪੰਜਾਬ ਨੂੰ ਇੱਕ ਦੂਜੇ ਦੇ ਮਗਰ ਲੱਗੇ ਹੋਏ ਨੇ, ਹਰੇਕ ਹੀ ਆਂਦਾ ਮੈਂ ਮੁੱਖ ਮੰਤਰੀ ਬਣ ਜਾ, ਮੈਂ ਪ੍ਰਧਾਨ ਬਣ ਜਾ, ਬਸ ਆਹ ਹੀ ਰਹਿ ਗਿਆ ਇਹਨਾਂ ਕੋਲ, ਹੋਰ ਕੁਝ ਵੀ ਹੈ ਨਹੀਂ ਗਾ ਜੀ।
ਸੋ ਇਸ ਤਰ੍ਹਾਂ ਜੇ ਹਾਲਾਤ ਰਹੇ, ਜਿਵੇਂ ਪਹਿਲਾਂ ਬਾਦਲ ਸਾਹਿਬ ਦੇ ਸਮੇਂ ਅਕਾਲੀ ਦਲ ਸੀ, ਹੁਣ ਉਹ ਅਕਾਲੀ ਦਲ ਖਾਜੂ ਖੈਰੂ ਹੋ ਗਿਆ।
ਫਿਰ ਉਹ ਫਿਰ ਉਹ ਹੈਗਾ ਨਹੀਂ, ਵਰਕਰ ਅਜੇ ਵੀ ਬੈਠੇ ਜੀ, ਉਹਨਾਂ ਨੂੰ ਵਰਕਰਾਂ ਨੂੰ ਪੁੱਛਣ ਨਹੀਂ ਡਏਗੇ। ਇਹ ਆਪਦੇ ਇਹਨਾਂ ਦੇ ਮਸਲੇ ਤਿੰਨ ਚਾਰ ਸਾਲ ਹੋ ਗਏ ਆਪਦਾ ਨਹੀਂ ਨਿਬੜਨ ਡਿਆ, ਇਹਨਾਂ ਵਰਕਰਾਂ ਨੂੰ ਕੀ ਪੁੱਛਣਾ। ਵਰਕਰ ਅਜੇ ਵੀ ਪਿੰਡਾਂ 'ਚ ਹੈਗੇ, ਡੀਕਣ ਡਏ ਨੇ, ਬਾਦਲ ਸਾਹਿਬ ਦੇ ਜਿਹੜੇ ਕੰਮ ਕੀਤੇ ਨੇ ਉਹਨੂੰ ਅੱਜ ਵੀ ਸਲਾਮ ਕਰਦੇ ਨੇ। ਪਰ ਸੁਖਬੀਰ ਬਾਦਲ ਮੈਂ ਤਾਂ ਵੇਖਿਆ ਨਹੀਂ ਕਦੀ ਇੱਥੇ ਪਿੰਡ ਸਾਡੇ ਲੰਬੀ 'ਚ ਕਿਸੇ ਨੂੰ ਮਿਲਿਆ ਹੋਵੇ, 'ਚ ਆਇਆ ਹੋਵੇ, ਤੇ ਵਰਕਰ ਕਿੱਧਰ ਜਾਣਾ ਜੀ ਫਿਰ?
ਇੱਕ ਨਸ਼ਿਆਂ ਵਾਲਾ ਮੁੱਦਾ ਬੜਾ ਚੱਲਿਆ ਹੈ, ਭਗਵੰਤ ਮਾਨ ਸਰਕਾਰ ਨੇ ਨਸ਼ਿਆਂ ਵਾਲਾ ਮੁੱਦਾ ਬੜਾ ਚੱਕਿਆ ਹੈ, ਇਹ ਤੁਹਾਨੂੰ ਲੱਗਦਾ ਵੀ ਖਤਮ ਹੋ ਜਾਊਗਾ?
ਇਹ ਖ ਨਹੀਂ ਹੁੰਦਾ ਜੀ। ਇਹ ਪਹਿਲੋਂ ਅੱਜ ਤੋਂ ਕਦੋਂ ਲੈ ਕੇ ਦੁਨੀਆ ਬਣੀ, ਜਿਹੜੀ ਚੀਜ਼ ਬਣ ਗਈ ਨਾ ਜੀ ਉਹ ਕਦੀ ਖਤਮ ਨਹੀਂ ਹੋਏਗੀ, ਉਹ ਵਧੇਗੀ ਹੈਗੀ, ਘਟਦੀ ਨਹੀਂ। ਜਿਹੜੇ ਗਰੀਬਾਂ ਦੇ ਘਰ, ਚਲੋ ਨਸ਼ਾ ਜਿਹੜਾ ਵੇਚਦੇ ਘਰ ਢਾਉਣੇ ਗੁਨਾਹ ਹੈ, ਉੱਥੇ ਕੋਈ ਦੋ ਚਾਰ ਗਰੀਬ ਬਹਾ ਦਿਓ ਢਾਉਣ ਨਾਲੋਂ, ਉਹ ਫਾਇਦਾ, ਨਾਲੇ ਸੀਸਾਂ ਦੇਣਗੇ ਭਗਵੰਤ ਮਾਨ ਨੂੰ ਤੇ ਨਾਲੇ ਸਾਰੀ ਜ਼ਿੰਦਗੀ ਯਾਦ ਰੱਖਣਗੇ। ਢਾਉਣ ਦਾ ਤਾਂ ਕੋਈ ਮੁੱਦਾ ਹੀ ਨਹੀਂ ਨਾ ਹੈਗਾ, ਕਿਸੇ ਦਾ ਮਕਾਨ ਕਿਉਂ ਢਾਉਣਾ ਜੀ।
ਹੁਣ ਕਈ ਬੰਦਿਆਂ ਕੋਲੇ ਸਾਈਕਲ ਨਹੀਂ ਸੀਗੇ ਤੇ ਅੱਜ ਉਹ ਥਾਰ ਗੱਡੀਆਂ ਦੇ ਵਿੱਚ ਘੁੰਮਦੇ ਐ, ਕੋਠੀਆਂ ਐ, ਉਹ ਨਸ਼ੇ ਦੇ ਵਿੱਚੋਂ ਬਣਾਈਆਂ ਗਈਆਂ।
ਉਹਨਾਂ ਨੂੰ ਅੰਦਰ ਰਹਿਣ ਦੇਣਾ ਚਾਹੀਦਾ ਜੀ। ਜਿਹੜੇ ਜ਼ਮਾਨਤਾਂ ਕਈ ਤਹਿਸੀਲਾਂ ਦੇ ਵਿੱਚ ਬੈਠੇ ਨੇ ਜੀ, ਨਜਾਇਜ਼ ਜ਼ਮਾਨਤਾਂ ਜਿਹੜੀਆਂ ਕਰਾਉਂਦੇ ਬੰਦੇ, ਉਹ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਲੈ ਕੇ ਡੇਲੀ ਦੀਆਂ ਉੱਥੇ ਜੱਜ ਸਾਹਿਬ ਦੇ ਕੋਲ ਜ਼ਮਾਨਤਾਂ ਕਈ ਦਿੰਦੇ ਨੇ। ਇੱਕ ਇੱਥੇ ਦੇ ਪਿੰਡ ਦਾ ਰੱਤੇ ਖੇੜੇ ਦਾ, ਪਤਾ ਨਹੀਂ ਕਿੱਥੋਂ ਦਾ, ਉਹ ਨੰਬਰਦਾਰ ਇੱਥੇ ਹੀ ਰਹਿੰਦਾ ਮਲੋਟ ਹੀ। ਇਹ ਜੱਜ ਸਾਹਿਬ ਨੂੰ ਇਹ ਨਹੀਂ ਪਤਾ ਲੱਗਦਾ ਇਹ ਰੋਜ਼ ਦੀ ਜ਼ਮਾਨਤ ਦਿੰਦਾ। ਇਹੋ ਜਿਹੇ ਬੰਦਿਆਂ ਦੀ ਜ਼ਮਾਨਤ ਹੀ ਨਾ ਹੋਵੇ, ਜਿਹੜਾ ਸਾਰੀ ਉਮਰ ਅੰਦਰ ਰਹਿਣ, ਜਿਹੜਾ ਨਸ਼ਾ ਵੇਚਦਾ। ਫਿਰ ਇੱਕ ਹੋਰ ਗੱਲ ਹੈ ਜੀ, ਇੱਕ ਸਭ ਤੋਂ ਵੱਡਾ ਝੋਲ ਇਹ ਆ ਜਿਹੜੀ ਉਹ ਗਰਾਵਾਂ ਦੇ ਨਾ ਜੀ, ਜਿਹੜੀਆਂ ਦੋ ਤਿੰਨ ਕੁੜੀਆਂ ਬੰਦਾ ਜਿਹੜੀ।
ਲੰਬੀ ਹਲਕੇ ਦੇ ਪਿੰਡ ਸਰਾਵਾਂ ਬੋਦਲਾਂ ਦੇ ਨਿਸ਼ਾਨ ਸਿੰਘ ਵੱਲੋਂ ਅੱਜ ਕੀ ਮੁੱਦੇ ਚੱਕੇ ਜਾ ਰਹੇ ਨੇ, ਸੋ ਸੁਣਦੇ ਹਾਂ। ਵੱਖ-ਵੱਖ ਮੁੱਦਿਆਂ ਤੇ ਗੱਲ ਕਰਦੇ ਹਨ, ਕੀ ਕਹਿੰਦੇ ਹਨ ਨਿਸ਼ਾਨ ਸਿੰਘ ਜੀ, ਸੁਣਦੇ ਹਾਂ। ਨਿਸ਼ਾਨ ਜੀ, ਅੱਜ ਜੋ ਤੁਸੀਂ ਮੁੱਦੇ ਕੀ ਲੈ ਕੇ ਬੈਠੇ ਹੋ?
ਮੈਂ ਇੱਕ ਕਿਸਾਨਾਂ ਦਾ ਜੀ ਤੇ ਇੱਕ ਸਰਕਾਰ ਦਾ ਮੁੱਦਾ ਜੀ।
ਕੀ ਕਿਸਾਨਾਂ ਦਾ ਤੇ ਕੀ ਸਰਕਾਰ ਦਾ ਹੈ ਜੀ?
ਕਿਸਾਨਾਂ ਦਾ ਇਹ ਹੈਗਾ, ਜਿਹੜੀਆਂ ਪੰਜਾਹ ਯੂਨੀਅਨ ਬਣਾਈ ਖੜੇ ਆ, ਇਹ ਸਾਨੂੰ ਘਾਟਾ ਪਾਉਣ ਡਈਆਂ, ਹਰੇਕ ਜਗ੍ਹਾ ਤੇ ਸਾਨੂੰ ਨੀਵਾਂ ਵਿਖਾਉਣ ਡਈਆਂ। ਇੱਕ ਕਿਸਾਨ ਯੂਨੀਅਨ ਬਣਾਉਣ ਤੇ ਉਹਦਾ ਕੋਈ ਹੱਲ ਵੀ ਹੋਵੇ।
ਨਹੀਂ, ਹੁਣ ਬਹੁਤੀਆਂ ਜ਼ਿਆਦਾ ਹੋ ਗਈਆਂ, ਇਹਦੇ ਕਾਰਨ ਫਰਕ ਪੈ ਰਿਹਾ।
ਸਭ ਤੋਂ ਜ਼ਿਆਦਾ ਸਾਡੇ ਇਹ ਬੇਇੱਜ਼ਤੀ ਹੋਣ ਡਈ ਜ਼ਿਆਦੀਆਂ ਕਿਸਾਨ ਯੂਨੀਅਨਾਂ ਕਰਕੇ। ਇੱਕ ਹੋਵੇ ਸਾਡੀ ਤਾਂ ਸਾਡੀ ਸੁਣਵਾਈ ਹੋਵੇ। ਉਦਣ ਪਹਿਲਾਂ ਦਿੱਲੀ ਅਸੀਂ ਧਰਨਾ ਲਾਈ ਰੱਖਿਆ ਇੱਕ ਸਾਲ, ਇਹ ਜ਼ਿਆਦੀਆਂ ਕਿਸਾਨ ਯੂਨੀਅਨਾਂ ਕਰਕੇ ਸਾਡਾ ਸਾਰਾ ਕੀਤਾ ਕਰਾਇਆ ਖੂਹ 'ਚ ਪੈ ਗਿਆ। ਜਿੱਤਿਆ ਜਿਤਾਇਆ ਸਾਡਾ ਸਭ ਕੁਝ ਮੋਦੀ ਸਾਹਿਬ ਨੇ ਕਹੇ ਵੀ ਕੱਤਿਆ, ਲਿਖ ਕੇ ਵੀ ਦੇਣ ਨੂੰ ਤਿਆਰ ਸੀ। ਇਹ ਜਿਹੜੇ ਵਿੱਚ ਵਿਕਾਊ ਮਾਲ ਸੀ, ਇਹਨਾਂ ਆਖਿਆ ਦਵਾ ਦਵਾ ਆਪਾਂ ਚੱਲੀਏ ਉੱਥੋਂ, ਇਹਨਾਂ ਖਾੜਾ ਪੱਟਤਾ। ਸਰਕਾਰਾਂ ਚਾਹੁੰਦੀਆਂ ਸੀ ਇਹ ਖਾੜਾ ਇੱਥੋਂ ਪੱਟਣ ਤੇ ਮੁੜ ਕੇ ਦੁਬਾਰਾ ਲੱਗਦਾ ਹੀ ਨਹੀਂ। ਇੱਕ ਵਾਰੀ ਇਹੋ ਜਿਹੇ ਕੰਮ ਹੁੰਦੇ ਆ। ਸਾਲ ਇੱਕ ਸਾਡਾ ਗਿਆ, ਸਾਡੇ ਜਿਹੜੇ ਭੈਣ ਭਰਾ ਮਰ ਗਏ, ਉਹਨਾਂ ਦੀ ਕੁੱਤੇ ਜਿੰਨੀ ਸਾਡੀ ਕਦਰ ਨਹੀਂ ਪਈਗੀ।
ਸੋ ਹੁਣ ਸਰਕਾਰ ਦੇ ਪੰਜ ਜਿਹੜੇ ਕਾਨੂੰਨ ਸੀਗੇ ਉਹ ਤਾਂ ਉਹਨਾਂ ਨੇ ਰੱਦ ਕਰਤੇ, ਹੁਣ ਕੀ ਮੁੱਦੇ ਹੈ ਜਿਹੜੇ ਵੀ ਉੱਥੇ ਬੈਠੇ ਆ ਧਰਨਾ ਲਾਈ?
ਰੱਦ ਕੀਤੇ ਨਹੀਂ, ਉਹਨਾਂ ਤੋਂ ਉਵੇਂ ਲਾਗੂ ਰਹਿਣ ਤੇ ਜੀ। ਇੱਕ ਵਾਰੀ ਉਹਨਾਂ ਆਖਿਆ ਅਸੀਂ ਬੰਦ, ਤੁਹਾਡਾ ਜੋ ਮੰਗਾਂ ਹੈਗੀਆਂ ਅਸੀਂ ਪੂਰੀਆਂ ਕਰਾਂਗੇ, ਅਸੀਂ ਲਿਖ ਕੇ ਦਿਆਂਗੇ। ਇਹਨਾਂ ਲਿਖਾਇਆ ਲਿਖੂਇਆ ਤਾਂ ਉੱਥੋਂ ਹੈਗਾ ਨਹੀਂ। ਇਹਨਾਂ ਖਾ ਪੀ ਕੇ ਉੱਥੋਂ ਜਿਨ੍ਹਾਂ ਦੀ ਉਹ ਸੈਂਟਰ ਸਰਕਾਰ ਨਾਲ ਅੰਦਰ ਖਾਤੇ ਸੈਟਲਮੈਂਟ ਹੋ ਗਈ, ਸਿਰਫ ਉਹ ਖਾੜਾ ਪੱਟਣਾ ਚਾਹੁੰਦੇ ਸੀ, ਉੱਦਾਂ ਇਹ ਪਟੀਚਣਾ ਨਹੀਂ ਸੀ। ਆਹ ਜਿਹੜੇ ਵਿੱਚ ਰਲੇ ਫਿਰਦੇ ਨੇ, ਇੱਕ ਦੋ ਹੋਣਗੇ ਜਿਹੜੇ ਰਲੇ ਸੀ, ਉਹਨਾਂ ਖਾੜਾ ਸਾਡਾ ਪੱਟ ਕੇ ਸਾਰੇ ਸਾਡੇ ਕਿਸਾਨਾਂ ਦੀ ਬੇਇੱਜ਼ਤੀ ਕਰਾ ਕੇ ਰੱਖਤੀ। ਅਠੱਤਰ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ, ਸਰਕਾਰ ਨੂੰ ਅਠੱਤਰ ਸਾਲ ਹੋ ਗਏ ਜੀ ਪਾਕਿਸਤਾਨ ਉਜੜੇ ਨੂੰ, ਉਦੋਂ ਦੀਆਂ ਇਹ ਜਥੇਬੰਦੀਆਂ ਬਣੀਆਂ ਫਿਰਦੀਆਂ, ਅੱਜ ਤੱਕ ਇਹਨਾਂ ਖੱਟਿਆ ਕੀ? ਬੇਇੱਜ਼ਤੀ ਕਰਾਉਂਦੀਆਂ ਫਿਰਦੀਆਂ। ਇੱਕ ਕਿਸਾਨ ਯੂਨੀਅਨ ਹੋਵੇ ਤੇ ਸਾਰੇ ਕਿਤੇ ਸੁਣਵਾਈ ਵੀ ਹੋਵੇ। ਭਗਵੰਤ ਮਾਨ ਤੋਂ ਉਦਣ ਬੇਇੱਜ਼ਤੀ ਕਰਾਈ ਏ, ਉਹ ਭਗਵੰਤ ਮਾਨ ਦਾ ਉੱਥੇ ਕੋਈ ਕਸੂਰ ਨਹੀਂ। ਜੇ ਇੱਕ ਬੰਦਾ ਉਹਦੇ ਨਾਲ ਗੱਲ ਕਰਦੇ ਤਾਂ ਸਾਰਾ ਕੁਝ ਹੱਲ ਵੀ ਹੋ ਜਾਣਾ ਸੀ। ਉਹ ਅੱਕਿਆ ਹੋਇਆ ਇਹਨਾਂ ਤੋਂ, ਰੁਲਦੂ ਸਿੰਘ ਮਾੜਾ ਬੋਲਿਆ ਕੋਈ ਵੀ ਉੱਥੇ, ਉਹਨੂੰ ਬਹਿਸਬਾਜ਼ੀ ਕਰਕੇ ਉੱਠ ਕੇ ਮੁੱਖ ਮੰਤਰੀ ਇੱਕ, ਯਾਰ ਉਹ ਆਮ ਬੰਦਾ ਨਹੀਂ ਹੈਗਾ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਬਹਿਸਬਾਜ਼ੀਆਂ ਕਰਦੇ ਫਿਰਦੇ। ਉਹ ਮੁੱਖ ਮੰਤਰੀ, ਇੱਕ ਇੱਕ ਮਿੰਟ ਉਹਦਾ ਟਾਈਮ ਕੀਮਤੀ ਏ। ਉਹਨੇ ਖੁੱਲ੍ਹਾ ਦੋ ਘੰਟੇ ਇਹਨਾਂ ਨੂੰ ਟਾਈਮ ਦਿੱਤਾ। ਇਹ ਆਵੇ ਦੀ ਲੜਾਈ ਝਗੜਾ ਹੀ ਇਹਨਾਂ ਦਾ ਰਿਹਾ ਦੋ ਘੰਟੇ, ਉਹ ਸੁਣ ਕੇ ਹਾਰ ਕੇ ਉਹ ਛੱਡ ਕੇ ਇਹਨਾਂ ਨੂੰ ਨਿਕਲ ਗਿਆ। ਉਹ ਆਂਦਾ ਜੋ ਵੀ ਕਰਨਾ ਤੁਸੀਂ ਕਰ ਲਓ। ਦਿੱਲੀਓਂ ਵੀ ਐਵੇਂ ਹੀ ਹੋਇਆ ਸੀ, ਇਹਨਾਂ ਦੀਆਂ ਲੜਾਈਆਂ ਕਰਕੇ ਸਾਡਾ ਸਾਰਾ ਕੁਝ ਉੱਥੇ ਪੱਟਿਆ ਗਿਆ। ਅੱਜ ਵੇਖ ਲਓ ਰਿਜ਼ਲਟ ਕੀ ਏ। ਜੇ ਸਾਡਾ ਰਾਜੇਵਾਲ ਉਹ ਬੈਠਾ ਸਾਲ ਹੋ ਗਿਆ, ਉਹਦੇ ਨਾਲ ਨਹੀਂ ਇਹ ਖੜੇ ਗਏ। ਕਿਤੇ ਉਹਦੇ ਨਾਲ ਹੀ ਮਰ ਜਾਂਦੇ, ਖੜ ਜਾਂਦੇ, ਤਾਂ ਵੀ ਸਾਡਾ ਕੋ ਸੁਣਵਾਈ ਹੋ ਜਾਣੀ ਸੀ। ਹੁਣ ਸਾਡੇ ਪੱਲੇ ਕੀ ਰਹਿ ਗਿਆ? ਪਹਿਲਾਂ ਆਂਦੇ ਚੰਡੀਗੜ੍ਹ ਅਸੀਂ ਜਾਵਾਂਗੇ, ਉਹ ਚੰਡੀਗੜ੍ਹ ਪਤਾ ਹੀ ਉੱਥੇ ਵੜਨ ਨਹੀਂ ਦੇਣਾਗਾ। ਉੱਥੋਂ ਡਰਦੇ ਹੋਣਾ ਦੇ ਮੰਤਰੀਆਂ ਦੇ ਘਰ ਘੇਰਾਂਗੇ। ਕੀ ਖੱਟਣਗੇ ਮੰਤਰੀਆਂ ਦੇ ਘਰ ਘੇਰ ਕੇ?
ਅੱਜ ਧਰਨੇ ਲਾ ਰੱਖੇ ਕਈ ਐਮਐਲਏ ਮੰਤਰੀਆਂ ਦੇ ਘਰਾਂ ਦੇ ਅੱਗੇ, ਉਹਦੇ ਨਾਲ ਕੀ ਫਾਇਦਾ ਹੋ ਸਕਦਾ ਹੈ?
ਕੋਈ ਫਾਇਦਾ ਇੱਕ ਚਵਾਨੀ ਦਾ ਨਹੀਂ ਹੋਣਾ ਜੀ, ਲੋਕਾਂ ਨੂੰ ਖਰਾਬ ਕਰਨ ਵਾਲੀ ਗੱਲ ਏ। ਇਹ ਇਕੱਠੇ ਹੋਣ, ਦੋ ਬਣਾ ਲੈਣ ਕਿਸਾਨ ਯੂਨੀਅਨ। ਮੈਂ ਮਾੜਾ ਨਹੀਂ ਆਂਦਾ ਇਹਨਾਂ ਨੂੰ, ਪਰ ਇਹ ਵਾਧੂ ਇਹਨਾਂ ਕੋਲ ਅਹੁਦੇ ਆ ਪੰਜਾਬ ਦੇ ਵਿੱਚ। ਦੋ ਕਿਸਾਨ ਯੂਨੀਅਨ ਬਣਾ ਲੈਣ, ਉਹਨਾਂ ਦੇ ਥੱਲੇ ਜਿਵੇਂ ਜ਼ਿਲ੍ਹਿਆਂ ਦੇ ਪ੍ਰਧਾਨ, ਇਹ ਪੰਜਾਬ ਦੀਆਂ ਹੋਰ ਅਹੁਦੇਦਾਰੀਆਂ ਹੈਗੀਆਂ, ਇਹਨਾਂ ਨੂੰ ਅਹੁਦੇਦਾਰੀਆਂ ਹੀ ਲੈ ਗਈਆਂ ਜੀ। ਇਕੱਲਾ ਇਹ ਪ੍ਰਧਾਨ ਖਵਾਉਣਾ ਚਾਹੁੰਦੇ ਆ, ਹੋਰ ਕੁਝ ਵੀ ਨਹੀਂ ਇਹਨਾਂ ਕਰਨਾ। ਦਿੱਲੀਓਂ ਆਏ, ਸਿੱਧਾ ਆਣ ਕੇ ਇਲੈਕਸ਼ਨ ਲੜ ਲੱਗ ਪਏ, ਇਹਨਾਂ ਕਿਸੇ ਦੀ ਸਲਾਹ ਲਈ? ਸਿਰਫ ਇਹ ਮੁੱਖ ਮੰਤਰੀਆਂ ਤੇ ਆਪਦੇ ਅਹੁਦੇਦਾਰੀਆਂ ਤੇ ਆਪਦੇ ਘਰ ਭਰਨਾ ਜਾਣਦੇ, ਹੋਰ ਇਹ ਕੁਝ ਵੀ ਨਹੀਂ ਹੈਗਾ ਜੀ।
ਜੇ ਇਹ ਹਾਲਾਤ ਰਹੇ ਤਾਂ ਫਿਰ ਤਾਂ ਪੰਜਾਬ ਦੀ ਕਿਸਾਨੀ ਖਤਮ ਹੋ ਜਾਵੇਗੀ।
ਖਤਮ ਜੀ, ਇਹਨਾਂ ਕਰਕੇ ਰੱਖਤੀ ਏ। ਜਦੋਂ ਉਹਨਾਂ ਨੂੰ ਪਤਾ ਹੈ ਆਵੇ ਦੀ ਪਾਟੇ ਆ, ਇੱਕ ਇਹਨਾਂ ਦੀ ਸਲਾਹ ਨਹੀਂ। ਜੇ ਭਗਵੰਤ ਮਾਨ ਨਾਲ ਜੇ ਇਹਨਾਂ ਦੀ ਕੋਈ ਹੈਗੀ ਸੀ ਮੀਟਿੰਗ ਹੋਈ, ਇੱਕ ਪਰਚੀ ਤੇ ਲਿਖਦੇ ਸਾਰੀਆਂ ਕਿਸਾਨ ਕਹਿੰਦੇ, ਉਹ ਗੱਲ ਕੀ ਕਰੇਗਾ ਜੀ? ਗੱਲ ਆਮ ਬੰਦਾ ਨਹੀਂ ਕਰ ਸਕਦਾ। ਪਿੰਡ ਦਾ ਇੱਕ ਸਰਪੰਚ ਹੈ ਨਾ, ਦੋ ਚਾਰ ਜਣੇ ਬੋਲਣ ਲੱਗ ਪੈਣ, ਉਹ ਛੱਡ ਕੇ ਅਗਲਾ ਤੁਰ ਜਾਂਦਾ। ਉਹ ਤਾਂ ਮੁੱਖ ਮੰਤਰੀ ਏ, ਉਹ ਵਿਹਲਾ ਤੁਰਿਆ ਫਿਰਦਾ, ਇਹ ਤੇ ਵਿਹਲੇ ਨੇ ਫਿਰ।
ਸੋ ਹੋਰ ਕੀ ਮੁੱਦੇ ਹੈ ਜੋ ਕਿਸਾਨਾਂ ਤੱਕ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ?
ਜੇ ਉਹਨਾਂ ਕੁਝ ਖੱਟਣਾ ਹੈ, ਮੈਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਰੁਲਦੂ ਸਿੰਘ ਮਾਨਸਾ ਨੂੰ, ਦੂਜੇ ਜਿੰਨੇ ਵੀ ਹੈਗੀਆਂ ਕਿਸਾਨ ਯੂਨੀਅਨਾਂ, ਸਾਡੇ ਬਜ਼ੁਰਗ ਨੇ ਹੁਣ ਧੱਕੇ ਖਾਂਦੇ ਫਿਰਦੇ ਆ, ਕਦੀ ਕਿਤੇ ਕਦੀ ਕਿਤੇ। ਹੁਣ ਠੰਡਾਂ ਦੇ ਵਿੱਚ ਉਹ ਰਾਜੇਵਾਲ ਵਿਚਾਰਾ ਬੈਠਾ, ਸਾਲ ਹੋ ਚੱਲਿਆ ਉਹਨੂੰ, ਉਹਨੇ ਕੀ ਗੁਨਾਹ ਕਰਤਾ ਜੇ ਉਹਦੇ ਨਾਲ ਹੀ ਜਾ ਕੇ ਬਹਿ ਜਾਂਦੇ ਆ? ਇਹ ਆਪੋ ਆਪਣੀਆਂ ਟੌਰਾਂ ਕਰਕੇ ਨਹੀਂ ਜਾਣਦੇ। ਮੈਂ ਤਾਂ ਨਾ ਇਕੱਠੇ ਹੋਣ, ਇੱਕ ਕਿਸਾਨ ਯੂਨੀਅਨ ਬਣਾਉਣ ਸਾਰੇ ਪੰਜਾਬ ਦੇ ਵਿੱਚ। ਸਾਰਾ ਢਾਂਚਾ ਹੀ ਖਰਾਬ ਕਰਕੇ ਰੱਖਤਾ ਜੀ ਪੰਜਾਬ ਦਾ। ਜਿੰਨੀ ਇੱਜ਼ਤ ਬਣੀ ਸੀ ਬਾਹਰ ਦੇ ਮੁਲਕਾਂ 'ਚ, ਯੂ ਐਨ ਦੇ ਵਿੱਚ ਬਣੀ ਸੀ, ਉਹ ਸਾਰੇ ਸਾਰੀ ਖੇਹ ਮਿੱਟੀ ਇਹਨਾਂ ਕਰਕੇ ਰੱਖਤੀ ਜੀ।
ਅੱਜ ਇਹ ਖਨੌਰੀ ਬਾਰਡਰ ਤੇ ਵੀ ਧਰਨੇ ਲਾ ਰੱਖੇ ਇਹਨਾਂ ਨੇ।
ਲਈ ਜਾਣ ਜੀ, ਉਹਨਾਂ ਦਾ ਫਾਇਦਾ ਕੀ ਆਇਆ ਜੀ? ਖੱਟਿਆ ਕੀ ਆਪਾਂ? ਦੋ ਸਾਲ ਹੋ ਚੱਲੇ ਆ ਧੱਕੇ ਖਾਂਦਿਆਂ ਨੂੰ, ਕਈਆਂ ਦੀਆਂ ਪੱਗਾਂ ਲੱਥ ਗਈਆਂ। ਹੁਣ ਚੰਡੀਗੜ੍ਹ ਜਾਂਦਿਆਂ ਕਈਆਂ ਨੂੰ ਰਾਤ ਨੂੰ ਤਿੰਨ ਵਜੇ ਚੱਕਿਆ ਬਜ਼ੁਰਗਾਂ ਨੂੰ। ਜੇ ਰਾਤ ਬਜ਼ੁਰਗ ਨੂੰ ਕੁਝ ਹੋ ਜੇ ਤੇ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰਾਂ ਨੂੰ ਵੀ ਚਾਹੀਦਾ ਸੋਚਣਾ, ਰਾਤ ਨੂੰ ਚੱਕਣ ਦਾ ਕੀ ਮਸਲਾ ਹੈਗਾ। ਜੇ ਇਹ ਪੁਲਿਸ ਵਾਲੇ ਵੀ ਨਹੀਂ ਨਾ ਸਮਝਦੇ, ਪੁਲਿਸ ਵਾਲੇ ਜਾਣ ਕੇ ਰਾਤ ਨੂੰ ਖਰਾਬ ਕਰਨ ਦੇ ਮਾਰੇ ਘਰਾਂ 'ਚੋਂ ਚੱਕਦੇ, ਜਦੋਂ ਇਹਨਾਂ ਦੀ ਡਿਊਟੀ ਹੈ ਉਹਨਾਂ ਤੇ ਧਿਆਨ ਰੱਖਣ ਦਾ, ਇਹ ਉਹਨਾਂ ਦੇ ਬੂਹੇ ਅੱਗੇ ਪਹਿਰਾ ਕਰਨਾ। ਸਵੇਰ ਚੜੇ ਤਾਂ ਸਵੇਰੇ ਉਹਨੂੰ ਫੜ ਕੇ ਲਿਜਾਣ, ਰਾਤ ਕਿਹੜਾ ਉਹ ਭੈਂ ਬਲੈਕੀਏ ਨੇ ਜਿਹੜੇ ਭੱਜ ਜਾਣਗੇ। ਇਹ ਗਲਤ ਹੈ ਸਿਸਟਮ ਹੀ ਸਾਰਾ।
ਹੋਰ ਕੀ ਹੁਣ ਤੁਹਾਡੇ ਮੁੱਦੇ?
ਮੈਂ ਤੇ ਇਹੋ ਹੀ ਰਿਕੁਐਸਟ ਕਰਦਾ ਜੀ, ਸਾਡੀ ਕਿਸਾਨ ਯੂਨੀਅਨ ਸਾਰੀਆਂ ਇਕੱਠੇ ਹੋਣ ਤੇ ਤਦ ਸਾਡੇ ਪੰਜਾਬ ਦਾ ਭਲਾ ਹੋਏਗਾ, ਨਹੀਂ ਤੇ ਨਹੀਂ ਹੋਣਾਗਾ ਜੀ, ਭਾਵੇਂ ਕਿਤੇ ਮਰਜ਼ੀ ਤੁਰੇ ਫਿਰਨ ਕਿ ਨਾ ਤੁਰੇ ਫਿਰਨ।
ਨਹੀਂ, ਗੱਲਾਂ ਤਾਂ ਇਹ ਵੱਡੀਆਂ ਵੱਡੀਆਂ ਕਰਦੇ ਸੀ, ਅਸੀਂ ਐਂ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਅੱਜ ਜਿਹੜੇ ਧਰਨੇ ਲਾਏ, ਇਹਨਾਂ ਕੋਈ ਬੈਨੀਫਿਟ ਹੋ ਸਕਦਾ?
ਜਦੋਂ ਦਿੱਲੀੋਂ ਆਏ ਸਾਂ ਜੀ, ਸਾਰਿਆਂ ਦੇ ਮੂੰਹ ਤੇ ਰਵਾਂਡੀ ਸੀ, ਲੋਕੀ ਇੰਨੇ ਖੁਸ਼ ਸੀ, ਛਾਲਾਂ ਮਾਰਦੇ ਸੀ, ਠੀਕ ਸਾਡਾ ਇਕੱਠ ਹੈਗਾ ਜੀ, ਏਕਾ ਹੈਗਾ। ਇਹਨਾਂ ਸਾਰਾ ਕੋਈ ਏਕੇ ਦਾ ਬੇੜਾ ਹੀ ਬਹਾ ਕੇ ਰੱਖਤਾ ਜੀ। ਹੁਣ ਪਿੰਡਾਂ ਦੇ ਵਿੱਚ ਕਿਸਾਨ ਯੂਨੀਅਨਾਂ ਨਾਲ ਤੁਰ ਤੁਰ ਕੇ ਕੋਈ ਖੁਸ਼ ਨਹੀਂ ਹੈਗਾ ਗਾ। ਡੱਲੇਵਾਲ ਬੈਠਾ ਕਿੰਨੇ ਕੁ ਗਏ ਲੋਕ ਉਹਦੇ ਮਗਰ। ਹੁਣ ਇਹ ਚੰਡੀਗੜ੍ਹ ਗਿਆ, ਕਿੰਨੇ ਕੁ ਲੋਕੀ ਆਮ ਕਿਸਾਨ ਯੂਨੀਅਨ ਵਾਲੇ ਘਰੇ ਬੈਠੇ ਰਹੇ, ਚੰਡੀਗੜ੍ਹ ਗਿਆ ਹੀ ਕੋਈ ਨਹੀਂ।
ਅੱਜ ਵੀ ਜੇ ਕਈ ਥਾਈਂ ਵੇਖਿਆ ਇਕੱਠ ਹੈ ਨਹੀਂਗਾ।
ਹੈਗਾ ਜੀ, ਹੁਣ ਕੇਰਨ ਚ ਨਾ ਕੇਰਨ ਉਹਨਾਂ ਦਾ ਫਾਇਦਾ ਕੀ ਹੈ ਜੀ? ਮੰਤਰੀਆਂ ਆਪਦੇ ਕੰਮ ਧੰਦੇ ਤੁਰ ਜਾਣਗੇ, ਉੱਥੇ ਬੈਠੇ ਰਹਿਣ ਬੂਹਿਆਂ ਅੱਗੇ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈਗਾ ਜੀ? ਚਾਹੀਦਾ ਉਹਦੀ ਸਾਲ ਇੱਕ ਸਜ਼ਾ ਹੋਣੀ ਚਾਹੀਦੀ ਇੱਕ ਮਿਲੀਗ੍ਰਾਮ ਦੀ। ਪੁਲਿਸ ਵਾਲੇ ਉਹਦਾ ਪਰਚਾ ਨਹੀਂ ਕਰਦੇ, ਵੱਧ ਫੜੀਂਦੀ ਨਹੀਂ ਪਿੰਡਾਂ 'ਚੋਂ, ਘੱਟ ਵਾਲੇ ਦਾ ਪਰਚਾ ਨਹੀਂ ਕਰਦੇ, ਲੋਕ ਕਿਉਂ ਫੜਾਉਣ ਫਿਰ? ਇਹ ਭਗਵੰਤ ਮਾਨ ਦੀ ਸਰਕਾਰ ਨੂੰ ਸੋਚਣਾ ਚਾਹੀਦਾ। ਇੱਕ ਵੀ ਭਾਵੇਂ ਥੋੜੀ ਜਿਹੀ ਫੜੀਂਦੀ ਨਾ, ਜਿਹੜੀ ਇੱਕ ਬੰਦੇ ਦਾ ਰਾਸ਼ਨ ਦਿੰਦੇ ਆ, ਉਹਦਾ ਸਾਲ ਇੱਕ ਪਰਚਾ ਹੋਣਾ ਚਾਹੀਦਾ, ਸਾਲ ਅੰਦਰ ਹੋਣਾ ਚਾਹੀਦਾ, ਫਿਰ ਬਚੇਗਾ, ਨਹੀਂ ਤੇ ਨਹੀਂ ਬਚਣਾ, ਹਟਣਾ ਹੀ ਨਹੀਂ ਲੋਕਾਂ ਨੇ।